ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਇਹਦੇ ਨਾਲ ਜਿਹੜੇ ਦੋ ਗ੍ਰਿਫਤਾਰੀਆਂ ਹੋਈਆਂ ਆਲਮ ਅਰੋੜਾ ਤੇ ਮਨਮੀਤ ਇਲੀਅਸ ਗੋਲੂ ਇਹ ਦੋਨੋਂ ਬੰਦੇ ਇਹਦੇ ਨਾਲ ਕੰਮ ਕਰਦੇ ਸੀਗੇ ਜਿਹੜੀ ਮਨਦੀਪ ਕੌਰ ਹੈ ਇਹਦੇ ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ ਇਹ ਜਿਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਹਤ ਕਰਾਇਆ ਔਰ ਫੋਨ ਦੇ ਜ਼ਰੀਏ ਇਸ ਡਰੱਗ ਟ੍ਰੇਡ ਦੇ ਵਿੱਚ ਸਰਗਰਮ ਹੋ ਗਈ ਔਰ ਜਿਹੜੇ ਦੋ ਬੰਦੇ ਨੇ ਇਹਦੇ ਨਾਲ ਕੰਮ ਕਰਦੇ ਰਹੇ ਇਹਨਾਂ ਦਾ ਰਾਹੀਂ ਇਹ ਸਾਰਾ ਆਪਣਾ ਕਾਰੋਬਾਰ ਹੈ ਸ਼ਿਫਟਿੰਗ ਹੈ ਜੇ ਕਨਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ ਇਹ ਕੰਮ ਕਰਦੇ ਰਹੇ ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਅਸੋਸੀਏਟ ਜਿਹੜਾ ਬਾਰਡਰ ਏਰੀਆ ਦਾ ਉਹ ਵੀ ਫਿਕਰ ਹੋਇਆ ਤੇ ਉਹਦੇ ਤੇ ਵੀ ਵਰਕ ਕਰ ਰਿਹਾ ਸੀ ਜਿਹੜੀ ਮੇਨ ਗੱਲ ਸਾਹਮਣੇ ਆਈਏ ਕਿ ਮਨਦੀਪ कौर ਜਿਹੜੀ ਹੈ ਇਹਦੇ ਇੰਨੇ ਡੀਪ ਲਿੰਕ 1 ਤੋਂ ਬਾਅਦ ਇਹ ਛਾੜੇ ਕਿੱਥੇ ਆ ਕੇ ਕਿਰਾਏ ਤੇ ਮਨਮੀਤ ਦੇ ਘਰ ਹੀ ਰਹਿਣ ਲੱਗੀ ਔਰ ਕਾਫੀ ਇਹ ਲੋਕਾਂ ਨਾਲ ਸੰਪਰਕ ਕਰਕੇ ਔਰ ਸਪਲਾਈ ਦੇ ਵਿੱਚ ਪੂਰੀ ਤਰ੍ਹਾਂ ਨੈਟਵਰਕ ਨੂੰ ਆਪ ਚਲਾਉਂਦੀ ਰਹੀ ਆਪ ਸੁਪਰਵਾਈਜ਼ ਕਰਦੀ ਰਹੀ ਜਿਹੜੀ ਇੱਕ ਹੋਰ ਇੰਪੋਰਟੈਂਟ ਗੱਲ ਇਹ ਦੇ ਸਾਹਮਣੇ ਆਈ ਹੈ ਕਿ ਪੁਲਿਸ ਯੂਨੀਫਾਰਮ ਨੂੰ ਵੀ ਇਮਪਰਸੋਨੇਟ ਕਰਦੀ ਰਹੀ ਐਜ਼ ਅ ਪੁਲਿਸ ਪਰਸਨਲ ਯੂਨੀਫਾਰਮ ਪਾ ਕੇ ਤੇ ਜਾਣਾ ਆਉਣਾ ਤਾਂ ਕਿ ਚੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚੱਕਵਾ ਦੇ ਸਕੇ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਇਹ ਸੋਸ਼ੀਅਲ ਟ੍ਰੈਂਡ ਹੈ ਉਹਦੇ ਤੇ ਵੀ ਅਸੀਂ ਕਾਫੀ ਡੀਪਲੀ ਕੰਮ ਕਰ ਰਹੇ ਆ ਉਹਦਾ ਅਸੀਂ ਨਾਮ ਨਹੀਂ ਡਿਸਕਲੋਜ਼ ਕਰ ਰਹੇ ਬਿਕੋਜ਼ ਸਾਰਾ ਆਪਰੇਸ਼ਨਲ ਅੱਗੇ ਉੱਤੇ ਤੇ ਫਰਜ਼ਦ ਚੱਲ ਰਹੀ ਹੈ ਔਰ ਮੈਨੂੰ ਕਾਫੀ ਉਮੀਦ ਹੈ ਕਿ ਇਸ ਦੇ ਵਿੱਚ ਹੋਰ ਰਿਕਵਰੀ ਆਉਣ ਵਾਲੇ ਦਿਨ ਸਾਨੂੰ ਮਿਲ ਹੋਏਗੀ ਜੇ ਆਪਾਂ ਨੇ ਪਛੋਕੜ ਦੇਖੀਏ ਮਨਦੀਪ ਕੌਰ ਜਿਹਨੂੰ ਤੁਹਾਨੂੰ ਦੱਸਿਆ ਵਾਈਫ ਆਫ ਲੇਟ ਦਵਿੰਦਰ ਸਿੰਘ ਹੈ ਉਡੋ ਹੈ ਜੀ 27 ਇਅਰਸ ਦੀ ਏਜ ਆ 27 ਸਾਲ ਮਾਰੀ ਪਾਸ ਹੈ ਸੈਲੂਨ ਤੇ ਕੰਮ ਕਰਦੀ ਹੈ ਬੈਕਗਰਾਉਂਡ ਪਿਛਲਾ ਕੋਈ ਐਨਡੀਪੀਐਸ ਜਾਂ ਕੋਈ ਕ੍ਰਿਮੀਨਲ ਕੇਸ ਨਹੀਂ ਹੈ ਸਿਮਰਨਲੀ ਆਲਮਰੋੜਾ ਜਿਹੜਾ ਇਹ ਜਨਤਾਪਾਲ ਨਹੀਂ ਚੜ੍ਹਦਾ 23 ਸਾਲ ਦਾ ਔਰ ਕੰਮ ਨਹੀਂ ਕੋ ਕਰਦਾ ਵਿਲਾ ਬਿਲਕੁਲ ਇਹ ਪੁਰਾਣਾ ਕੇਸ ਵੀ ਕੋਈ ਨਹੀਂ ਮਨਵੀਤ ਗੋਲੂ 21 ਸਾਲ ਦਾ ਇਹ ਇੱਕ ਕਪੜੇ ਦੀ ਕਿਸੇ ਫੈਕਟਰੀ ਦੇ ਵਿੱਚ ਯੂਨਿਟ ਚ ਕੰਮ ਕਰਦਾ ਹੈ ਕਿਸ਼ਲਾ ਕੇ ਇਸ ਇਦਿਤੇ ਵੀ ਕੋਈ ਨਹੀਂ ਸੋ ਇਹਦੇ ਸਾਰੇ ਜਿਹੜੀ ਕਾਰਵਜ਼ਾਰੀ ਹੈ ਸਾਡੇ ਡੀਸੀਪੀ ਰਵਿੰਦਰਪਾਲ ਜੀ ਨਵਜੋਤ ਜੀ ਏਡੀਸੀਪੀ ਹਰਮਿੰਦਰ ਸਾਡੇ ਏਸੀਪੀ ਸਾਹਿਬ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਸਾਰੇ ਇਹਨਾਂ ਦੀ ਟੀਮ ਇਹਨਾਂ ਨੇ ਬੜਾ ਵਧੀਆ ਇਹ ਆਪਰੇਸ਼ਨ ਨੂੰ ਅੰਜਾਮ ਦਿੱਤਾ ਅਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਵਾਲੇ ਟਾਈਮ ਤੇ ਇਹਦੇ ਚ ਹੋਰ ਰਿਕਵਰੀਜ਼ ਤੇ ਰੈਸ ਦੀ ਉਮੀਦ ਸਰ ਮਨਦੀਪ ਬਣਸਕੀ ਨਹੀਂ ਕੀਤੀ ਗਈ ਇਹ ਬਿਲਕੁਲ ਕੀਤੀ ਗਈ ਹੈ ਜੀ ਸੂਨ ਇਸ ਕੋ ਉਹ ਫਿਰ ਥੋੜੀ ਜਿਹੀ ਦੋ ਪ੍ਰੋਬਲਮ ਸੀਗੀ ਜੀ ਹੈਲਥ ਦੀ ਕਲ ਦੀ ਉਸ ਕਰਕੇ ਸਰ ਇਹ ਵਰਦੀ પા ਕੇ ਪਤਾ ਕਿੰਨਾ ਨਹੀਂ ਵਰਦੀ ਬਾਰੇ ਨੇ ਇੰਡੀਕੇਸ਼ਨ ਸਾਨੂੰ ਆਈ ਹੈ ਉਹ ਹੁਣੇ ਜੇ ਰਿਕਵਰੀ ਕਰਨੀ ਹੈ बिकॉज ਆਫ ਥੋੜੀ ਜਿਹੀ ਤਬੀਅਤ ਦੇ ਵਿੱਚ ਪ੍ਰੋਬਲਮ ਸੀ ਜੀ ਫੋਟੋਗ੍ਰਾਫਸ ਦੇ ਵਿੱਚ ਜਿਹੜੀ ਆ ਫੋਨ ਦੇ ਵਿੱਚ ਇਹਦੀ ਵਰਦੀ ਦੀਆਂ ਫੋਟੋਸ ਅਸੀਂ ਦੇਖੀਆਂ ਉੱਤੇ ਅਸੀਂ ਵਰਕ ਕਰ ਰਹੇ ਹਾਂ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਹੈ ਕਿ ਕ੍ਰਿਮੀਨਲ ਕੋਈ ਨਾ ਕੋਈ ਮੋਡਸ ਬ੍ਰੈਂਡੀ ਤੇ ਛਾਤਰ ਹੋ ਕੇ ਆਪਣੇ ਆਪ ਨੂੰ ਕਨਸੀਲ ਕਰਕੇ ਔਰ ਆਪਣਾ ਜਿਹੜਾ ਨਫੇਰੇਸ ਐਕਟੀਵਿਟੀਜ਼ ਨੇ ਜਾਂ ਇਲੀਗਲ ਐਕਟੀਵਿਟੀ ਨੂੰ ਜਾਣਦੇ ਰਹੇ ਸਰ ਕਿੰਨਾ ਕੁ ਸੱਚੀ ਹੈ ਕਿ ਔਰਤ ਜਿੱਦਾਂ ਕੀ ਸ਼ੱਕ ਘਾਟੀ ਦਿੱਤਾ ਜਾਂਦਾ ਪਹਿਲੇ ਕੋਈ ਬੱਚਿਆਂ ਦਾ ਘਾਟਾ ਦੇ ਦਿੱਸ ਰੋਇਆ ਸੀ ਇਹ ਪਹਿਲੀ ਵਾਰ ਹੈ ਤਾਂ ਸਰ ਕੱਲੀ ਵਰਦੀ ਪਾਉਣੀ ਤੇ ਕੋਈ ਸਟਾਰ ਵੀ ਲੱਗਾ ਦੇਣਾ ਓਹ ਉਹਦੇ ਵਿੱਚ ਹੈਗਾ ਸਟਾਰ ਲੱਗਿਆ ਜੀ ਤੇ ਉਹਦੇ ਤੇ ਕੰਮ ਕਰ ਰਹੇ ਆ ਆਪਾਂ ਬੜਾ ਔਰਤਾਂ ਦਾ ਕੰਟਰੋਲ ਕਿਵੇਂ ਇਹਨਾਂ ਚੈਲੰਜ ਆ ਰਿਹਾ ਦੇਖੋ ਪੁਲਿਸ ਵਾਸਤੇ ਹਮੇਸ਼ਾ ਹੀ ਚੈਲੰਜ ਹੁੰਦਾ ਜੀ ਕਿਉਂਕਿ ਇੱਕ ਤਰ੍ਹਾਂ ਦੀ ਐਕ੍ਰੋਸ ਬਾਰਡਰ ਪ੍ਰੋਕਸੀ ਮਾਰੀ ਚੱਲ ਰਹੀ ਹੈ ਇਹ ਉਦੋਂ ਬਾਰ-ਬਾਰ ਬਾਰ-ਬਾਰ ਡ੍ਰੋਨ ਗਈ ਇਹ ਇੰਨੀਆਂ ਅਨਸਾਈਨਮੈਂਟਸ ਪੁਸ਼ ਹੋ ਰਹੀਆਂ ਉਹਦੇ ਚ ਚੈਲੰਜ ਪੁਲਿਸ ਵਾਸਤੇ ਰਹਿੰਦਾ ਪਰ ਮੈਨੂੰ ਬੜੇ ਫਖਰ ਨਾਲ ਇਹ ਗੱਲ ਕਹਿਣਾ ਕਿ ਪ੍ਰਮਾਤਮਾ ਦੀ ਮਿਹਰ ਨਾਲ ਸਾਡੀ ਟੀਮ ਬਹੁਤ ਵਧੀਆ ਔਰ ਸਾਰੇ ਬੜੇ ਮਿਹਨਤੀ ਆਫੀਸਰ ਨੇ ਸਾਰਿਆਂ ਨੇ ਬੜੀ ਬਿਹਤ ਕੀਤੀ ਹੈ ਸਪੈਸ਼ਲੀ ਮੌਲਤ ਜੀ ਦੀ ਟੀਮ ਤੇ ਇਹਨਾਂ ਦੇ ਜਿਹੜੇ ਨਾਲ ਸਾਡੇ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਦਿਨ ਰਾਤ ਮਿਹਨਤ ਕੀਤੀ ਹੈ ਤੇ ਇੱਕ ਵੱਡੀ ਸਾਈਜ਼ੇਬਲ ਰਿਕਵਰੀ ਹੈ 22 ਸਾਲ ਮੈਂ ਤੁਹਾਨੂੰ ਦੱਸਿਆ 12ਵੀਂ ਪਾਸ ਹੈ ਜੀ ਤੇ ਤੁਸੀਂ ਰਿਕਵਰੀ ਕੀਤੀਆਂ ਪਿਛਲੇ ਸਮੇਂ ਦੇ ਵਿੱਚ ਆ ਇਹ ਛੜ ਏਰੀਆ ਜਿਹੜੀ ਹੋ ਰਹੀ ਹੈ ਜਾਂ ਕਿਸੇ ਜਿਸ ਤਰ੍ਹਾਂ ਦਾ ਜਾਂਚ ਚਾਇਆ ਕਿ ਡਰੋਨ ਇੱਥੋਂ ਤੱਕ ਪਹੁੰਚੋ ਕਿ ਲੈਨ ਬਾਰਡਰ ਤੋਂ ਹੀ ਜਾਂਦੇ ਆ ਲੈਨ ਲੈਨ ਬਾਰਡਰ ਤੋਂ ਹੀ ਜਾਂਦੇ ਕਿੱਥੋਂ ਤੱਕ ਨਹੀਂ ਨਹੀਂ ਇਹ ਕੋਈ ਸਵਾਲ ਹੈ ਕਿ ਆਖਿਰਕਾਰ ਟਾਕਸ ਕਿਵੇਂ ਆਈ ਹੈ ਏਡਾ ਵੱਡਾ ਘਟਨਾ ਕਿਵੇਂ ਸਟਾਰਟ ਆ ਤੁਹਾਨੂੰ ਸੈਨਾ ਜੀ ਰਿਪੋਰਟ ਜਦੋਂ ਵਿੱਡੋ ਕੰਮ ਹੋ ਗਈ ਉਸ ਤੋਂ ਬਾਅਦ ਇਹ ਕੋਈ ਰਿਲੇਸ਼ਨਸ਼ਿਪ ਆ ਗਈ ਕਿਸੇ ਬੰਦੇ ਨਾਲ ਉੱਤੇ ਅਸੀਂ ਕੰਮ ਕਰ ਰਹੇ ਆਂ ਉਹ ਬੋਲਦਾ ਉਸਦੀ ਅੰਦਰ ਦਾ ਦੋਸਤਾ ਰਹੀ ਹਾਂਜੀ ਉਹਨੇ ਇਹਦਾ ਸਾਰਾ ਸੰਪਰਕ ਬਾਹਰ ਕਰਵਾਇਆ ਕਿੰਨੇ ਚਿਰ ਤੇ ਕਿੰਨੇ ਚਿਰ ਤੱਕ ਕਿਸੇ ਸਾਰਾ ਬੁਲਾਤੇ ਚਾਰ ਮਹੀਨੇ ਤੋਂ 5 ਮਹੀਨੇ ਤੋਂ ਕਰਦੇ ਅਸੀਂ ਕਾਫੀ ਐਕਟਿਵ ਨੇ ਉਹ ਮੁੰਡੇ ਦੇ ਦੋਨੇ ਨਾਲ ਲਾਏ ਆ ਇਹ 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 ਮੋਲਕੋਣਾ ਦੀ ਟੀਮ ਦਾ ਜੀ ਸਾਰਾ ਅਰੇ ਬੋਲੂ ਨਾਲ ਦਾ ਲੜਕਾ ਤਾਂ ਕਿਉਂ ਆ ਜੀ ਹਾਂਜੀ ਉਸ ਨਾਮ ਨਾਲ ਬੋਲੂ ਉਹ ਤਾਂ ਕਿਉਂ ਆ ਬੋਲੂ ਦੇ ਘਰ ਰਹਾ ਮਨਵੀਤ ਬੋਲੂ ਜਿਹੜਾ ਉਹਦੇ ਘਰ ਇਹ ਰਹਿੰਦੀ ਸੀ ਮਨਦੀਪ ਕੌਰ ਔਰੇ ਬੋਲੂ ਤੇ ਆਲਮ ਜਿਹੜੇ ਦੋਨੋਂ ਇਹਦੇ ਵਾਸਤੇ ਕੰਮ ਕਰਦੇ ਸੀਗੇ ਸਾਰਾ ਕਨਸਾਈਨਮੈਂਟ ਇਹ ਦੁਰਦਰ ਕਰਨੀ ਕਲੈਕਟ ਕਰਨੀ ਲੁਕਾਉਣੀ ਅੱਗੇ ਡਿਲੀਵਰ ਕਰਨੀ ਸਾਰਾ ਕੰਮ ਇਹੀ ਕਰਦੇ ਸੀ ਸਰ ਹੋਰ ਵੀ ਅਗਲਾ ਉਹ ਲੇਡੀਜ਼ ਐਸੋਸੀਏਟ ਕਰ ਰਹੀ ਸੀ ਆਪ ਨੂੰ ਨਾਲ ਗੈਂਗ ਬਣਾਉਣ ਵਾਸਤੇ ਇਹ ਲੇਡੀ ਦਾ ਹੋਰ ਕੋਈ ਅਜੇ ਰੋਲ ਨਹੀਂ ਆਇਆ ਦੋ ਜਿਹੜੇ ਮੇਲ ਲੈ ਕੇ ਉਹਨਾਂ ਨੇ ਕੰਮ ਮੈਂ ਦੱਸਿਆ ਉਹਦੇ ਤੇ ਕੰਮ ਅਸੀਂ ਕਰ ਥੈਂਕ ਯੂ ਜੀ